Barnala ਵਿੱਚ ਇੱਕ ਵਾਰ ਫਿਰ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨਾਲ ਝਗੜੇ ਦੇ ਮਾਮਲੇ ਵਿੱਚ ਬਰਨਾਲਾ ਪਾਵਰਕਾਮ ਦੇ ਮੁਲਾਜ਼ਮਾਂ ਨੇ ਮੋਰਚਾ ਖੋਲ੍ਹ ਦਿੱਤਾ ਹੈ, ਜਿਸ ਦੇ ਚਲਦਿਆਂ ਅੱਜ ਸਾਂਝਾ ਸੰਘਰਸ਼ ਕਮੇਟੀ ਡਕੌਂਦਾ ਦਿਹਾਤੀ ਪਾਵਰਕਾਮ ਦੇ ਮੁਲਾਜ਼ਮਾਂ ਵੱਲੋਂ ਧਰਨਾ ਦਿੱਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਦੱਸਿਆ ਕਿ ਪਿਛਲੇ ਦਿਨੀ ਬਰਨਾਲਾ ਦੀ ਸ਼ਹਿਣਾ ਸਬ ਡਿਵੀਜ਼ਨ ਵਿੱਚ ਡਿਊਟੀ ਤੇ ਤੈਨਾਤ ਇੰਜੀਨੀਅਰ ਮਨਦੀਪ ਸਿੰਘ ਦੀ ਕਿਸਾਨ ਯੂਨੀਅਨ ਦੇ ਕੁਝ ਆਗੂਆਂ ਵੱਲੋਂ ਕੁੱਟਮਾਰ ਕੀਤੀ ਗਈ, ਜਿਨ੍ਹਾਂ ਨੇ ਇੰਜੀਨੀਅਰ ਮਨਦੀਪ ਸਿੰਘ ਨੂੰ ਕਮਰੇ ਵਿੱਚ ਬੰਦ ਕਰਕੇ ਅਣਮਨੁੱਖੀ ਵਿਵਹਾਰ ਕੀਤਾ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਉਸ ਦਾ ਪਾਣੀ ਅਤੇ ਖਾਣਾ ਖੋਹ ਲਿਆ ਗਿਆ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਮਨਦੀਪ ਨੂੰ ਇਹਨਾਂ ਕਿਸਾਨਾਂ ਦੇ ਚੰਗਲ ਤੋਂ ਬਚਾਇਆ ਗਿਆ।
ਸਰ, ਅੱਜ ਅਸੀਂ ਸੀਨੀਅਰ ਕਾਰਜਕਾਰੀ ਇੰਜੀਨੀਅਰ ਦਿਹਾਤੀ ਮੰਡਲ ਬਰਨਾਲਾ ਦੇ ਧਰਨਾ ਦੇ ਰਹੇ ਹਾਂ, ਕਿਉਂਕਿ ਇੱਕ 11 ਤਰੀਕ ਨੂੰ ਸਾਡੇ ਦਫ਼ਤਰ ਉਪ ਮੰਡਲ ਸ਼ਹਿਣਾ, ਜਿੱਥੋਂ ਦਾ ਮੈਂ ਇੰਚਾਰਜ ਵੀ ਹਾਂ, ਉੱਥੇ ਇੱਕ ਘਟਨਾ ਵਾਪਰੀ ਸੀ ਵੀ ਕਿਸਾਨ ਯੂਨੀਅਨ ਦੀ ਡਕੌਂਦਾ ਇਕਾਈ, ਜਿਸ ਦਾ ਪ੍ਰਧਾਨ ਪਿੰਡ ਦੀ ਦਾ ਜਗਸੀਰ ਸਿੰਘ ਸੀਰਾ, ਇੱਕ ਬਲਵੰਤ ਸਿੰਘ ਚੀਮਾ, ਇੱਕ ਦਰਸ਼ਨ ਸਿੰਘ ਉਗੋਕੇ, ਇਹਨਾਂ ਤਿੰਨ ਵਿਅਕਤੀਆਂ ਨੇ ਆਪਣੇ 10-11 ਸਾਥੀਆਂ ਨੂੰ ਨਾਲ ਲੈ ਕੇ ਜੇਈ ਮਨਦੀਪ ਸਿੰਘ ਨੂੰ ਸਾਡੇ ਦਫ਼ਤਰ ਦੇ ਵਿੱਚ ਜੋ ਕੰਮ ਕਰਦੇ ਤੇ ਪੱਖੋ ਗ੍ਰਿਡ ਦੇ ਇੰਚਾਰਜ ਵੀ ਹੈ ਤੇ ਉੱਗੋ ਪਿੰਡ ਤੇ ਛਹਿਣਾ ਦੇ ਵੀ ਉਹ ਇੰਚਾਰਜ ਆ, ਉਹਨਾਂ ਦੇ ਅੰਡਰੇ ਪਿੰਡ ਆਉਂਦੇ ਆ। ਇਸ ਇਕਾਈ ਨੇ ਆ ਕੇ ਮਤਲਬ ਆਉਣ ਸਾਰ ਜੇਈ ਦੇ ਕਮਰੇ ਵਿੱਚ ਬਹਿਸਬਾਜ਼ੀ ਸ਼ੁਰੂ ਕਰ ਦਿੱਤੀ। ਉਸ ਨੂੰ ਧੱਕੇ ਮਾਰ ਕੇ ਉਸ ਦੀ ਖਾਣੇ ਵਾਲੀ ਕਿੱਟ ਤੇ ਪਾਣੀ ਵਾਲੀ ਬੋਤਲ ਖੋਹ ਕੇ ਉਸ ਨੂੰ ਕਮਰਾ ਬੰਦ ਕਰ ਦਿੱਤਾ ਤੇ ਬਾਹਰ ਬਹਿ ਕੇ ਨਾਅਰੇਬਾਜ਼ੀ ਕਰਨ ਲੱਗੇ। ਉਸ ਨੂੰ ਬੰਦੀ ਬਣਾ ਲਿਆ ਤੇ ਮੈਨੂੰ ਜਦੋਂ ਪਤਾ ਲੱਗਿਆ, ਮੈਂ ਉਸ ਟਾਈਮ ਘਰ ਸੀ, ਮੈਂ ਘਰੋਂ ਐਸਐਚਓ ਸਾਹਿਬ ਨੂੰ ਥਾਣੇ ਤੋਂ ਬਕਾਇਦਾ ਲੈ ਕੇ, ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦਾ ਕੁੰਡਾ ਖੁਲ੍ਹਾਇਆ ਤੇ ਉਸ ਨੂੰ ਆਜ਼ਾਦ ਕਰਵਾਇਆ। ਦਰਅਸਲ ਇਹ ਮਸਲਾ ਇੱਕ ਸਵਿੱਚ ਕਢਾਉਣ ਦਾ ਸੀ, ਜਿਹੜੀ ਕਿ ਅਸੀਂ ਉਦੋਂ 4 ਦਿਨ ਪਹਿਲਾਂ ਕਢਵਾ ਦਿੱਤੀ ਸੀ ਤੇ ਦਰਸ਼ਨ ਸਿੰਘ ਨਾਲ ਜੇਈ ਮਨਦੀਪ ਸਿੰਘ ਦੀ ਫੋਨ ਤੇ ਬਹਿਸਬਾਜ਼ੀ ਹੋਈ ਸੀ ਤੇ ਦਰਸ਼ਨ ਸਿੰਘ ਜੇਈ ਮਨਦੀਪ ਸਿੰਘ ਦੇ ਧੌਣ ਤੇ ਗੋਡਾ ਧਰਨ ਦੀ ਗੱਲ ਕਹਿ ਰਿਹਾ ਸੀ ਵੀ ਸਵਿੱਚ ਤਾਂ ਤੂੰ ਸਾਡੇ ਘਰ ਛੱਡ ਕੇ ਆਏਗਾ। ਮਤਲਬ ਉਸਨੇ ਬਦਤਮੀਜ਼ੀ ਨਾਲ ਪੇਸ਼ ਆਏ ਉਹ। ਇਸ ਦਾ ਜੇਈ ਮਨਦੀਪ ਸਿੰਘ ਵੱਲੋਂ ਵਿਰੋਧ ਵੀ ਕੀਤਾ ਗਿਆ ਫੋਨ ਤੇ, ਜਿਸ ਦੀ ਬਦਲਾ ਲਓ ਨੀਤੀ ਤਹਿਤ ਉਹਨਾਂ ਦੇ ਕੰਮ ਹੋਣ ਤੋਂ ਬਾਅਦ 4 ਦਿਨ ਬਾਅਦ ਇੱਕ ਕਿਸਾਨ ਆਗੂ ਇੱਕ ਪੂਰੀ ਟੀਮ ਬਣਾ ਕੇ ਪ੍ਰੋਪਰ ਪਲੈਨਿੰਗ ਨਾਲ ਜੇਈ ਮਨਦੀਪ ਸਿੰਘ ਦੇ ਕਮਰੇ ਵਿੱਚ ਆਏ, ਉਸ ਨਾਲ ਧੱਕਾ ਮੁੱਕੀ ਕੀਤੀ।
ਕੀ ਹੈ ਹੁਣ ਕੀ ਮੰਗ ਹੈ ਤੁਹਾਡੀ?
ਸਰ, ਸਾਡੀ ਇਹੀ ਹੈ ਵੀ ਜੇਈ ਮਨਦੀਪ ਸਿੰਘ ਨਾਲ ਕੀਤੇ ਇਸ ਅਣਮਨੁੱਖੀ ਵਤੀਰੇ, ਉਸ ਦੀ ਸਮਾਜਿਕ ਬੇਇੱਜ਼ਤੀ, ਉਸ ਦੇ ਮਤਲਬ ਵਿਅਕਤੀਤਵ ਨੂੰ ਠੇਸ ਪਹੁੰਚਾਈ ਹੈ ਤੇ ਮੇਰੇ ਦਫ਼ਤਰ ਦਾ ਉਹਨਾਂ ਨੇ 2-3 ਦਿਨ ਕੰਮ ਪ੍ਰਭਾਵਿਤ ਰੱਖਿਆ, ਜਿਹਦੇ ਨਾਲ ਸਮੂਹ ਖਪਤਕਾਰਾਂ ਨੂੰ ਵੀ ਪ੍ਰੋਬਲਮ ਆਈ ਆ। ਉਹਨਾਂ ਨੇ ਸਾਡੇ ਬਾਰ 'ਚ ਬਿਨਾਂ ਵਜ੍ਹਾ ਧਰਨਾ ਲਾ ਰੱਖਿਆ ਸੀ। ਉਸ ਦੀ ਮੈਂ ਪੁਲਿਸ ਦਰਖਾਸਤ ਵੀ ਸੰਬੰਧਿਤ ਐਸਐਚਓ ਥਾਣਾ ਸ਼ਹਿਣਾ ਨੂੰ ਦੇ ਦਿੱਤੀ ਸੀ ਤੇ ਡੀਐਸਪੀ ਦੇ ਧਿਆਨ 'ਚ ਵੀ ਇਹ ਮਸਲਾ। ਹੁਣ ਸਾਡੀ ਇਹੀ ਮੰਗ ਆ ਮੁਲਾਜ਼ਮ ਜਥੇਬੰਦੀਆਂ ਦੀ ਕਿ ਦੋਸ਼ੀਆਂ ਤੇ ਐਫਆਈਆਰ ਕਰਕੇ ਬਣਦੀਆਂ ਧਾਰਾਵਾਂ ਇਹਨਾਂ ਤੇ ਸਰਕਾਰੀ ਕੰਮ 'ਚ ਵਿਘਨ ਪਾਉਣ ਦਾ, ਸਰਕਾਰੀ ਮੁਲਾਜ਼ਮ ਦੀ ਬੇਇੱਜ਼ਤੀ ਕਰਨ ਦਾ, ਉਸ ਨਾਲ ਧੱਕਾ ਮੁੱਕੀ ਕਰਨ ਦਾ ਤੇ ਉਸ ਨੂੰ ਬੰਦੀ ਬਣਾਉਣ ਦਾ ਬਕਾਇਦਾ ਪਰਚਾ ਦਰਜ ਕੀਤਾ ਜਾਵੇ ਜੀ। ਅਸੀਂ ਕਾਨੂੰਨੀ ਤਾਂ ਅਗਲਾ ਸੰਘਰਸ਼ ਸਾਡਾ ਜੀ ਸਰਕਲ ਲੈਵਲ ਦਾ ਹੋਊਗਾ, ਜਿਹਦੇ ਵਿੱਚ ਸਮੂਹ ਸਾਡੀਆਂ ਜਥੇਬੰਦੀਆਂ, council of JE, JE council, ਤੇ MSU, Technical Service Union, Employee Federation ਤੇ ਪੈਨਸ਼ਨਰ ਯੂਨੀਅਨ ਤੇ ਐਸੋਸੀਏਸ਼ਨ ਆਫ ਜੇਈ ਵੱਲੋਂ ਸਮੂਹ ਜਥੇਬੰਦੀਆਂ ਵੱਲੋਂ ਮੁਕੰਮਲ ਤੌਰ ਤੇ ਬਰਨਾਲਾ ਸਰਕਲ ਦਾ 20 ਤਰੀਕ ਨੂੰ ਕੰਮ ਬੰਦ ਕਰਕੇ ਸਰਕਲ ਲੈਵਲੀ ਧਰਨਾ ਦਿੱਤਾ ਜਾਵੇਗਾ, ਜਿਸ ਨਾਲ ਸਮੂਹ ਖਪਤਕਾਰਾਂ ਨੂੰ ਜੇ ਕੋਈ ਸਪਲਾਈ ਸੰਬੰਧੀ ਪਰੇਸ਼ਾਨੀ ਆਉਂਦੀ ਹੈ।
ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ
ਇਸ ਧਰਨੇ ਦੌਰਾਨ ਕੋਈ ਵੀ ਫੀਡਰ ਜਾਂ ਕੋਈ ਸਪਲਾਈ, ਕੋਈ ਬ੍ਰੇਕਡਾਊਨ, ਕੋਈ ਜੰਪਰ, ਕੋਈ ਕੰਪਲੇਂਟ ਅਟੈਂਡ ਨਹੀਂ ਹੋਵੇਗੀ, ਜਿਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਤੇ ਸਾਡੀ ਮੈਨੇਜਮੈਂਟ ਦੀ ਹੋਵੇਗੀ।
ਪਿਛਲੇ ਦਿਨ 11 ਤਰੀਕ ਨੂੰ ਸਹਿਣਾ ਸਬ ਡਿਵੀਜ਼ਨ ਦੀ ਘਟਨਾ ਜੀ, ਉੱਥੇ ਇੱਕ ਕੌਥੀ ਕਿਸਾਨ ਯੂਨੀਅਨ ਦੇ ਗੁੰਡਿਆਂ ਵੱਲੋਂ ਜਿਹੜਾ ਅਣਮਨੁੱਖੀ ਵਤੀਰਾ ਕਰਕੇ ਜੇਈ ਨਾਲ ਧੱਕਾ ਮੁੱਕੀ ਕਰਕੇ ਉਹਨੂੰ ਅੰਦਰ ਬੰਦ ਕਰਕੇ ਉਹਦਾ ਪਾਣੀ ਧਾਣੀ ਬੰਦ ਕਰਕੇ ਜਿਹੜਾ ਅਣਮਨੁੱਖੀ ਵਿਹਾਰ ਕੀਤਾ ਗਿਆ, ਉਹਦੇ ਖਿਲਾਫ ਹੀ ਕੀਤਾ ਗਿਆ। ਸਾਡੀ ਮੁੱਖ ਮੰਗਾਂ ਇਹ ਹੈ ਜੀ, ਦੇਖੋ ਜਥੇਬੰਦੀਆਂ ਦਾ ਢੰਗ ਹੁੰਦਾ ਇੱਕ ਪ੍ਰਦਰਸ਼ਨ ਕਰਦਾ, ਜੇ ਨਹੀਂ ਕੋਈ ਗੱਲ ਸੁਣਦਾ ਐਡੀਓ ਸਾਹਿਬ ਨੂੰ ਮਿਲੋ, ਐਡੀਓ ਸਾਹਿਬ ਨਹੀਂ ਹੈਗੇ ਐਕਸੀਅਨ ਸਾਹਿਬ ਨੂੰ ਮਿਲੋ। ਪਰ ਇਹ ਕੀ ਵਤੀਰਾ ਹੋਇਆ ਵੀ ਤੁਸੀਂ ਗੁੰਡਾਗਰਦੀ ਤੇ ਉਤਰਿਆ? ਇਹ ਵਿਅਕਤੀ ਦੇ ਖਿਲਾਫ ਨਿੱਜੀ ਰੂਪ 'ਚ ਜਿਹੜਾ ਇਹ ਬੰਦੇ ਦੀ ਮਾਨਸਿਕਤਾ ਤੇ ਕੰਮ ਕਰਨ ਦੇ ਵਿਘਨ ਪਾਇਆ ਡਿਊਟੀ 'ਚ, ਤੇ ਇਹੋ ਜਿਹੀਆਂ ਹਾਲਤਾਂ 'ਚ ਕੰਮ ਕਰਨਾ ਬਹੁਤ ਮੁਸ਼ਕਲ ਹੈ। ਪਹਿਲਾਂ ਹੀ ਸਾਡੇ ਕੋਲ ਜਿਹੜਾ ਸਟਾਫ ਆ ਬੜਾ ਘੱਟ ਹੈ, ਉਹਨਾਂ ਹਾਲਤਾਂ 'ਚ ਵੀ ਅਸੀਂ ਕੰਮ ਕਰ ਰਹੇ ਹਾਂ, ਜਿਹੜਾ ਨਿਰਵਿਘਨ ਸਪਲਾਈ ਦੇ ਰਹੇ ਹਾਂ, 24 ਘੰਟੇ ਡਿਊਟੀ ਕਰਨੀ ਪੈਂਦੀ ਹੈ। ਤੇ ਅਜਿਹੀਆਂ ਹਾਲਤਾਂ ਜਦੋਂ ਕੋਈ ਇਦਾਂ ਦੀ ਗੁੰਡਾਗਰਦੀ ਤੇ ਉਤਰਿਆ ਹੁੰਦਾ ਤੇ ਉਦੋਂ ਫਿਰ ਕੰਮ ਨਹੀਂ ਹੁੰਦਾ। ਸੋ ਅਸੀਂ ਮਹਿਸੂਸ ਕਰਦੇ ਹਾਂ ਤੇ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇਹ ਗੁੰਡਾ ਰੂਪੀ ਜਿਹੜੇ ਆਗੂ ਨੇ, ਜਿਨ੍ਹਾਂ ਨੇ ਕਿ ਪਿਛਲੇ ਦਿਨ ਅਸੀਂ ਦੇਖਿਆ ਬਰਨਾਲਾ ਵਿਖੇ ਵੀ ਵਪਾਰੀਆਂ ਨਾਲ ਲੜਾਈ ਤੇ ਡਾਂਗਾ ਸੋਟੀ ਤੇ ਵੀ ਉਤਰੇ, ਇੱਕ ਗੈਂਗ ਬਣ ਚੁੱਕੇ ਨੇ ਇਹ। ਕਿਉਂਕਿ ਅਸੀਂ ਵੀ ਮਹਿਸੂਸ ਕਰਦੇ ਹਾਂ ਵੀ ਜਥੇਬੰਦੀਆਂ ਦਾ ਢੰਗ ਇਹ ਨਹੀਂ ਹੁੰਦਾ, ਜਥੇਬੰਦੀਆਂ ਦਾ ਢੰਗ ਸੰਵਿਧਾਨਕ ਹੁੰਦਾ। ਜੇ ਸਾਨੂੰ ਸੰਵਿਧਾਨ ਵਿਰੋਧ ਕਰਨ ਦਾ ਹੱਕ ਦਿੰਦਾ, ਉਹ ਸ਼ਾਂਤਮਈ ਤਰੀਕੇ ਨਾਲ ਦਿੰਦਾ, ਧਰਨਾ ਦਿੱਤਾ ਜਾ ਸਕਦਾ, ਅਧਿਕਾਰੀਆਂ ਨੂੰ ਮਿਲਿਆ ਜਾ ਸਕਦਾ, ਪਰ ਹੱਥੋਂ ਪਾਈ ਜਾਂ ਗੁੰਡਾਗਰਦੀ ਕਰਨ ਦਾ ਇਹ ਕੋਈ ਢੰਗ ਨਹੀਂ ਹੈਗਾ। ਸੋ ਅਸੀਂ ਇਹਦਾ ਵਿਰੋਧ ਕਰਦੇ ਹਾਂ, ਅਸੀਂ ਤੁਰੰਤ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜੀ ਇਹ ਜਿਹੜੇ ਸ਼ਰਾਰਤੀ ਅਨਸਰ ਨੇ ਤੁਰੰਤ ਇਹਨਾਂ ਨੂੰ ਨੱਥ ਪਾਈ ਜਾਵੇ, ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਆ ਅਰਾਜਕਤਾ ਵੱਲ ਨਾ ਵਧੇ, ਸ਼ਾਂਤਮਈ ਰਹੇ, ਮੁਲਾਜ਼ਮ ਬੇਫਿਕਰ ਹੋ ਕੇ ਡਿਊਟੀ ਕਰ ਸਕੇ। ਸੋ ਇਹਨਾਂ ਦੇ ਖਿਲਾਫ ਤੁਰੰਤ ਕਾਰਵਾਈ। ਤਾਂ ਅਸੀਂ ਆਉਣ ਵਾਲਾ ਸਮਾਂ ਜਿਹੜਾ ਸੰਘਰਸ਼ਾਂ ਦਾ ਹੋਊਗਾ, ਕੰਮ ਬੰਦ ਵੀ ਕਰਾਂਗੇ। ਅਸੀਂ ਪਹਿਲਾਂ ਹੁਣ 20 ਤਰੀਕ ਦਾ ਧਰਨਾ ਦਿੱਤਾ ਤੇ ਉਸ ਸੰਬੰਧੀ ਅਸੀਂ ਉਦੋਂ ਅਗਲਾ ਪ੍ਰੋਗਰਾਮ ਜਿਹੜੇ ਉਸੇ ਦਿਨ ਦਿੱਤਾ ਜਾਊਗਾ। ਸੰਘਰਸ਼ ਸਖਤ ਲੜਿਆ ਜਾਊ ਜਦ ਤੱਕ ਉਹਨਾਂ ਖਿਲਾਫ ਕਾਰਵਾਈ ਨਹੀਂ ਹੁੰਦੀ।
ਕਾਰਨ ਇਹ ਹੈ ਜੀ, ਸਾਡੇ ਇੰਜੀਨੀਅਰ ਮਨਦੀਪ ਸਿੰਘ ਜੀ ਨੇਗੇ, ਜੋ ਕਿ ਸਬ ਡਿਵੀਜ਼ਨ ਸਹਿਣਾ ਦੇ ਵਿੱਚ ਤੈਨਾਤ ਨੇਗੇ। ਉਹਨਾਂ ਨੂੰ ਸਬ ਡਿਵੀਜ਼ਨ ਸਹਿਣਾ ਦਾ ਸੈਂਟਰ ਦਿੱਤਾ ਗਿਆ ਕਿ ਉਹ ਸਹਿਣੇ ਦਾ ਏਰੀਆ ਦੇਖਦੇ ਨੇਗੇ। ਉੱਥੋਂ ਜੇਈ ਅਮਨਦੀਪ ਸਿੰਘ ਦੀ ਪ੍ਰਮੋਟ ਹੋਣ ਦੇ ਕਾਰਨ ਜਿਹੜਾ ਉਹਨਾਂ ਦੇ ਏਰੀਏ ਦਾ ਚਾਰਜ ਸੀ, ਉਹ ਜੇਈ ਮਨਦੀਪ ਸਿੰਘ ਜੀ ਨੂੰ ਸੌਂਪਿਆ ਗਿਆ ਸੀਗਾ, ਜਿਸ ਦੇ ਕਾਰਨ ਇਹ ਸਾਰਾ ਬਖੇੜਾ ਖੜਾ ਹੋਇਆ। ਉਸ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਡਕੌਂਦਾ ਇਕਾਈ ਦੇ ਜਗਸੀਰ ਸਿੰਘ ਸੀਰਾ, ਬਲਵੰਤ ਸਿੰਘ ਚੀਮਾ, ਦਰਸ਼ਨ ਸਿੰਘ ਉਗੋਕੇ ਨੇ ਆ ਕੇ ਇਹਨਾਂ ਨੂੰ ਨਿੱਜੀ ਤੌਰ ਤੇ ਇਹਨਾਂ ਦੇ ਆਪਦੇ ਕਮਰੇ ਦੇ ਵਿੱਚ ਇਹਨਾਂ ਨੂੰ ਬੰਦ ਕਰ ਲਿਆ। ਇਹਨਾਂ ਦੀ ਜੋ ਪਾਣੀ ਵਾਲੀ ਬੋਤਲ ਵਗੈਰਾ ਸੀ ਜਾਂ ਕੋਈ ਹੋਰ ਵੀ ਖਾਣ ਪੀਣ ਵਾਲਾ ਸਮਾਨ ਸੀ, ਉਹ ਨਾਲ ਲੈ ਕੇ ਬਾਹਰ ਨਾਅਰੇਬਾਜ਼ੀ ਕੀਤੀ। ਤੋਂ ਐਸਡੀਓ ਸਾਹਿਬ ਦੇ ਆਉਣ ਤੋਂ ਬਾਅਦ 2 ਘੰਟੇ ਬਾਅਦ ਫੇਰ ਕਿਤੇ ਜਾ ਕੇ ਉਹਨਾਂ ਨੇ ਇਹਨਾਂ ਨੂੰ ਛੱਡਿਆ।
ਸਹਿਣਾ ਨੂੰ ਵੀ ਕੋਲੇ ਬੁਲਾਇਆ ਗਿਆ। ਇਹ ਮਸਲਾ ਜੇ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਇਹਨਾਂ ਤੇ ਬਣਦੀ ਕਾਰਵਾਈ ਨਹੀਂ ਕਰਦਾ ਕੋਈ, ਤਾਂ ਉਹ ਸੰਘਰਸ਼ ਨੂੰ ਹੋਰ ਤਿੱਖਾ ਤੇ ਤੇਜ਼ ਕੀਤਾ ਜਾਊਗਾ। ਅਸੀਂ ਇਹੀ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਤੋਂ ਵੀ ਜੋ ਬਣਦੀ ਵਿਭਾਗੀ ਕਾਰਵਾਈ ਆ, ਉਹ ਕੀਤੀ ਜਾਵੇ।
ਆਪਣੀ ਕਿਹੜੀ ਯੂਨੀਅਨ ਵੱਲੋਂ ਆਣੇ?
ਇਹ ਸਾਰੀ ਸਾਂਝੀ ਸੰਘਰਸ਼ ਕਮੇਟੀ ਬਣੀ ਆ, ਸਾਰੀਆਂ ਟ੍ਰੇਡ ਯੂਨੀਅਨਾਂ, ਇੰਜੀਨੀਅਰ ਐਸੋਸੀਏਸ਼ਨ ਤੇ ਕਲੈਰੀਕਲ ਸਟਾਫ, ਟੈਕਨੀਕਲ ਸਟਾਫ, ਸਾਰੀਆਂ ਯੂਨੀਅਨਾਂ ਇਕੱਠੀਆਂ ਨੇਗੀਆਂ। ਸਾਂਝੀ ਸੰਘਰਸ਼ ਕਮੇਟੀ ਬਣੀ ਹੋਈ ਆ।
ਇਸ ਪੂਰੇ ਮਾਮਲੇ ਤੇ ਗੱਲਬਾਤ ਕਰਦਿਆਂ ਸੀਨੀਅਰ ਕਾਰਜਕਾਰੀ ਮੰਡਲ ਦਿਹਾਤੀ ਪ੍ਰਧਾਨ ਹਰਬੰਸ ਸਿੰਘ, ਅਮਰਜੀਤ ਸਿੰਘ ਅਤੇ ਰਾਮ ਗੋਪਾਲ ਨੇ ਦੱਸਿਆ, ਅਜਿਹੇ ਮਾਹੌਲ ਵਿੱਚ ਡਿਊਟੀ ਕਰਨੀ ਔਖੀ ਹੈ, ਜਿਸ ਕਾਰਨ ਬਿਜਲੀ ਵਿਭਾਗ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਵਿੱਚ ਸਹਿਮ ਦਾ ਮਾਹੌਲ ਹੈ। ਮੁਲਾਜ਼ਮਾਂ ਨੇ ਮੰਗ ਕੀਤੀ ਕਿ ਉਕਤ ਦੋਸ਼ੀਆਂ ਖਿਲਾਫ ਤੁਰੰਤ FIR ਦਰਜ ਕਰਕੇ ਕਾਰਵਾਈ ਕੀਤੀ ਜਾਵੇ। ਪਾਵਰਕਾਮ ਮੁਲਾਜ਼ਮਾਂ ਨੇ ਚੇਤਾਵਨੀ ਦਿੱਤੀ ਕਿ ਕਾਰਵਾਈ ਨਾ ਹੋਣ ਦੀ ਸੂਰਤ ਵਿੱਚ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ ਅਤੇ ਸੂਬਾ ਪੱਧਰ ਦੇ ਪ੍ਰਦਰਸ਼ਨ ਕੀਤੇ ਜਾਣਗੇ। Bureau report, Jagbani TV.
ਜਾਂ ਫਿਰ ਕੋਈ ਆਪਦਾ ਘਰੇਲੂ ਕੰਮ ਕੱਢ ਕੇ ਰੱਖ ਲੈਂਦਾ, ਜਿਹੜੇ ਬੰਦੇ ਦੇ ਮਨ ਦੇ ਵਿੱਚ ਹੈ ਵੀ ਹਾਂ ਯਾਰ।